ਇਹ ਮੀਤੇ ਦਾ ਗੀਤ ਹੈ, ਇਹ ਮੀਤੇ ਗਿੱਲ ਦਾ ਗੀਤ ਹੈ। ਅੱਜ ਵਿਆਹ ਤੇਰੇ ਵਿੱਚ ਹਾਣ ਦੀਏ ਮੈਂ ਡਾਵਾਂ ਡੋਲ ਜਿਹਾ ਫਿਰਦਾ ਨੀ, ਤੱਕ ਸਿਹਰੇ ਬੰਨ੍ਹੇ ਦੁਸ਼ਮਣ ਦੇ ਮੇਰੇ ਵੇਖ ਕਾਲਜਾ ਕਿਰਦਾ ਨੀ। ਪਾਲੇ ਹੋਏ ਨਾਲ ਪਿਆਰਾਂ ਦੇ, ਪਾਲੇ ਨਾਲ ਪਿਆਰਾਂ ਦੇ, ਅੱਜ ਬੂਟੇ ਪੱਟਣੇ ਪੈ ਗਏ ਨੀ। ਉਹ ਤੇਰੇ ਵਿਆਹ ਦੇ ਲੱਡੂ ਹਾਣ ਦੀਏ ਮੈਨੂੰ ਹੱਥੀਂ ਵੱਟਣੇ ਪੈ ਗਏ ਨੀ। ਵਿਆਹ ਦੇ ਲੱਡੂ ਹਾਣ ਦੀਏ ਹੱਥੀਂ ਵੱਟਣੇ ਪੈ ਗਏ ਨੀ। ਸਾਰੀ ਉਮਰ ਡਰਾਈਵਰੀ ਚ ਕੱਢਤੀ ਨੀ ਜਦੋਂ ਦਾ ਟਰੱਕ ਲੈ ਲਿਆ। ਸਾਰੀ ਉਮਰ ਡਰਾਈਵਰੀ ਚ ਕੱਢਤੀ ਨੀ ਜਦੋਂ ਦਾ ਟਰੱਕ ਲੈ ਲਿਆ। ਉਹ ਗੱਡੀ ਓਪਰੀ ਚਲਾਉਣੀ ਛੱਡਤੀ ਨੀ ਜਦੋਂ ਦਾ ਟਰੱਕ ਲੈ ਲਿਆ। ਓਪਰੀ ਚਲਾਉਣੀ ਛੱਡਤੀ ਨੀ ਜਦੋਂ ਦਾ ਟਰੱਕ ਲੈ ਲਿਆ।
ਦਰਸ਼ਕੋ, ਬਾਈ ਜੀ ਟਾਲਾ ਲਾਉਂਦੇ ਸੀ, ਪਰ ਕਹੀ ਗੱਲ ਮੰਨ ਕੇ ਆਪਣੇ ਉਸ ਰਿਕਾਰਡ ਹੋਏ ਪਹਿਲੇ ਗੀਤ ਜਦੋਂ ਦਾ ਟਰੱਕ ਲੈ ਲਿਆ ਦਾ ਮੁਖੜਾ ਸੁਣਾਉਣ ਲੱਗੇ।
ਉਹ ਮੈਡਮ ਦਾ ਸ਼ਬਦ ਸੀਗਾ, ਕੀ ਹੋ ਗਿਆ ਮੁਲਾਹਜ਼ੇਦਾਰਾ, ਜਦੋਂ ਦਾ ਟਰੱਕ ਲੈ ਲਿਆ, ਹੁਣ ਅੱਖ ਨਾ ਮਿਲਾਵੀਂ ਯਾਰਾ, ਜਦੋਂ ਦਾ ਟਰੱਕ ਲੈ ਲਿਆ। ਮੇਰਾ ਸੀ ਅੰਤਰਾ ਵੀ। ਬਹਿ ਕੇ ਬਖਤੜੀ ਵਾਲੇ ਕੋਲੋਂ ਸੁਣ ਲੈ ਕਹਾਣੀ, ਹੋਇਆ ਹਾਕਮ ਸਿਆਣਾ ਤੂੰ ਵੀ ਬਣ ਜਾ ਸਿਆਣੀ। ਬਹਿ ਕੇ ਬਖਤੜੀ ਵਾਲੇ ਕੋਲੋਂ ਸੁਣ ਲੈ ਕਹਾਣੀ, ਹੋਇਆ ਹਾਕਮ ਸਿਆਣਾ ਤੂੰ ਵੀ ਬਣ ਜਾ ਸਿਆਣੀ। ਮੈਂ ਤਾਂ ਚੰਦਰੀ ਬਿਮਾਰੀ ਜੜ੍ਹੋਂ ਵੱਢਤੀ ਨੀ ਜਦੋਂ ਦਾ ਟਰੱਕ ਲੈ ਲਿਆ। ਉਹ ਗੱਡੀ ਓਪਰੀ ਚਲਾਉਣੀ ਛੱਡਤੀ ਨੀ ਜਦੋਂ ਦਾ ਟਰੱਕ ਲੈ ਲਿਆ। ਓਪਰੀ ਚਲਾਉਣੀ ਛੱਡਤੀ ਨੀ ਜਦੋਂ ਦਾ ਟਰੱਕ ਲੈ ਲਿਆ। ਇਹ ਸੀ ਜੀ ਮੇਰਾ ਪਹਿਲਾ ਰਿਕਾਰਡ, ਸਭ ਤੋਂ ਪਹਿਲਾ ਤਵਾ ਜਿਹੜਾ ਤੁਸੀਂ ਗੱਲ ਕਰਦੇ ਹੋ।
ਗਾਣਾ ਰਿਕਾਰਡ ਹੋਇਆ, ਗਾਣੇ ਨੇ ਗਵੱਈਏ ਨੂੰ ਹੌਸਲਾ ਦੇਤਾ ਕਿ ਹੁਣ ਤੂੰ ਉੱਡਣ ਲਈ ਅਸਮਾਨ ਤੇਰੇ ਲਈ ਖੁੱਲ੍ਹਾ, ਜਿੰਨੀ ਮਰਜ਼ੀ ਉਡਾਰੀ ਮਾਰ ਲੈ। ਤੇ ਉਡਾਰੀਆਂ ਮਾਰੀਆਂ ਵੀ, ਮੌਕਾ ਗਵਾਇਆ ਨਹੀਂ। ਇੱਕ ਸਮਾਂ ਇਹੋ ਜਿਹਾ ਆਇਆ ਜਦੋਂ ਜਿੰਨੇ ਵੀ ਲੋਕ ਗਾਇਕੀ ਵਾਲੇ ਸੀਗੇ, ਦਿਹਾੜੀਆਂ ਕਰਨ ਲੱਗ ਗਏ ਸੀ, ਡਰ ਪੈ ਗਿਆ ਸੀ, ਮਾਹੌਲ ਇਹੋ ਜਿਹਾ ਬਣਿਆ ਸੀ। ਉਦੋਂ ਹਾਕਮ ਇਸੇ ਤਰ੍ਹਾਂ ਖੁੱਲ੍ਹ ਕੇ ਗਾਇਆ ਜਾਂ ਉਹਨੇ ਵੀ ਸਮੇਂ ਅਨੁਸਾਰ ਪਿੱਠ ਵਰਤ ਲਈ ਸੀ?
ਤੁਸੀਂ ਸ਼ਾਇਦ ਤੁਹਾਨੂੰ ਤਾਂ ਯਾਦ ਹੀ ਹੋਣਾ, ਅਮਰ ਸਿੰਘ ਚਮਕੀਲਾ ਤੇ ਅਮਰਜੋਤ ਦੀ ਮੌਤ ਤੋਂ ਬਾਅਦ ਖਾਲੀ ਹੋ ਗਿਆ ਪਿੜ। ਜਿਹੜੀਆਂ ਤੁਸੀਂ ਗੱਲ ਕਰਦੇ ਹੋ, ਮੈਂ ਦਾਅਵੇ ਨਾਲ ਕਹਿਣਾ ਤੇ ਫਖਰ ਨਾਲ ਕਹਿਣਾ ਹੁੰਦਾ ਵੀ ਪੂਰੇ ਪੰਜਾਬ ਦੇ ਵਿੱਚ ਕੋਈ ਬੋਰਡ ਨਹੀਂ ਸੀ ਰਿਹਾ ਲੁਧਿਆਣੇ ਜਿਵੇਂ ਹੁੰਦੇ ਸੀ, ਇਕੱਲੇ ਹਾਕਮ ਬਖਤੜੀ ਵਾਲੇ ਦਾ ਬੋਰਡ ਉੱਥੇ ਹੀ ਲੱਗਿਆ ਰਿਹਾ, ਹਾਕਮ ਬਖਤੜੀ ਵਾਲਾ ਦਲਜੀਤ ਕੌਰ। ਆਪਣੇ ਕੰਮ ਤੇ ਇੰਨਾ ਫਖਰ ਸੀ ਵੀ ਗਲਤੀ ਨਹੀਂ ਕਰਨੀ, ਗਲਤ ਨਹੀਂ ਬੋਲਣਾ, ਗਲਤ ਨਹੀਂ ਗਾਉਣਾ, ਗਲਤ ਨਹੀਂ ਲਿਖਣਾ। ਆਪਣੇ ਸਿਸਟਮ ਦੇ ਉੱਤੇ ਇੰਨਾ ਮਾਣ ਸੀ ਵੀ ਮੈਨੂੰ ਕਿਸੇ ਨੇ ਕੁਛ ਨਹੀਂ ਕਹਿਣਾ। ਮੈਂ ਉਦੋਂ ਵੀ ਨਹੀਂ ਤਾਂ ਸੈਂਕੜੇ ਕੈਸਟਾਂ ਦਾ ਸਫ਼ਰ ਬਹੁਤ ਦੂਰ ਹੁੰਦਾ ਸੋਨੀ, ਸੈਂਕੜੇ ਕੈਸਟਾਂ ਨਹੀਂ ਕਰ ਸਕਦਾ ਕਲਾਕਾਰ ਕੋਈ। ਸੈਂਕੜੇ ਕੈਸਟਾਂ ਇਸ ਕਰਕੇ ਹਾਕਮ ਬਖਤੜੀ ਵਾਲੇ ਤੇ ਦਲਜੀਤ ਕੌਰ ਦੀਆਂ ਹੋਈਆਂ ਕਿ ਉਹਨਾਂ ਦਿਨਾਂ 'ਚ ਵੀ, ਉਸ ਮਾਹੌਲ 'ਚ ਵੀ ਹਰ 6ਵੇਂ ਮਹੀਨੇ, ਹਰ ਚੌਥੇ ਮਹੀਨੇ, ਹਰ 6ਵੇਂ ਮਹੀਨੇ ਹਾਕਮ ਦੀ ਕੈਸਟ ਬਖਤੜੀ ਵਾਲੇ ਦੀ, ਦਲਜੀਤ ਕੌਰ ਦੀ ਮਾਰਕੀਟ 'ਚ ਅਵੇਲੇਬਲ ਹੁੰਦੀ ਸੀ, ਨਵੀਂ ਤੋਂ ਨਵੀਂ। ਸੋ ਮੇਰਾ ਕਹਿਣ ਤੋਂ ਭਾਵ ਹੈ ਮੈਂ ਤਾਂ ਕਦੇ ਆਪਣੇ ਤੇ ਇਹ ਲਾਗੂ ਨਹੀਂ ਹੋਣ ਦਿੱਤਾ। ਮੈਂ ਗਲਤ ਕੰਮਾਂ 'ਚ ਵਿਸ਼ਵਾਸ ਨਹੀਂ ਰੱਖਦਾ, ਗਲਤ ਢੰਗ ਨਾਲ ਪੈਸਾ ਕਮਾਉਣ 'ਚ ਮੇਰਾ ਰੁਚੀ ਨਹੀਂ ਹੈ। ਸਾਡੇ ਪਰਿਵਾਰ ਦਾ ਅਸੀਂ ਸੋਚ ਸਮਝ ਕੇ ਗੀਤ ਬਣਾਉਂਦੇ ਹਾਂ, ਉਹੋ ਜਿਹੇ ਕਰਦੇ ਹਾਂ, ਉਹੋ ਜਿਹੇ ਕਰਦੇ ਰਹੇ ਹਾਂ ਅਤੇ ਹਮੇਸ਼ਾ ਕਰਦੇ ਰਹੇ ਹਾਂ। ਕਿਸੇ ਸਮੇਂ 'ਚ ਅਸੀਂ ਨਹੀਂ ਡੋਲੇ ਅਤੇ ਨਾ ਹੀ ਸਾਨੂੰ ਪੰਜਾਬ ਦੇ ਸਰੋਤਿਆਂ ਨੇ, ਨਾ ਹੀ ਕਿਸੇ ਹੋਰ ਭੈਣ ਭਰਾ ਨੇ ਸਾਨੂੰ ਕਦੇ ਅਪਮਾਨਿਤ ਕੀਤਾ, ਕਦੇ ਵੀ ਸਾਨੂੰ ਮਾੜਾ ਚੰਗਾ ਕਿਹਾ ਨਹੀਂ। ਸੋ ਮੈਂ ਕਹਿੰਦਾ ਜਿਹੜੀ ਤੁਸੀਂ ਗੱਲ ਕਰਦੇ ਹੋ ਵੀ ਸ਼ਾਇਦ ਕੋਈ ਵਿਲੱਖਣ ਕੁਛ ਤਕਦੀਰ 'ਚ ਲਿਖਾ ਕੇ ਜੰਮੇ ਹੋਏ ਹੈ, ਕੁਛ ਨਾ ਕੁਛ ਵੱਖ ਹੈ ਅਤੇ ਕੁਛ ਨਾ ਕੁਛ ਤਾਂ ਹੈ ਜਿਹਦਾ ਪੰਜਾਬ ਮਾਣ ਕਰ ਰਿਹਾ। ਬਹੁਤ ਧੰਨਵਾਦ।
ਦਰਸ਼ਕੋ, ਬਾਈ ਜੀ ਨੇ ਇਹ ਗੀਤ ਸੁਣਾਇਆ ਵੀ ਇਹ ਗੀਤ ਸੀ ਉਹਨਾਂ ਦਾ ਪਹਿਲਾ ਜਿੱਥੋਂ ਉਹਨਾਂ ਨੂੰ ਮਕਬੂਲੀਅਤ ਮਿਲੀ। ਉਸ ਤੋਂ ਬਾਅਦ ਬਾਈ ਜੀ ਇੱਕ ਤੁਹਾਡੇ ਤੋਂ ਸੁਨੇਹਾ, ਜਿਹੜਾ ਤੁਸੀਂ ਗੀਤ ਬਣਾਉਂਦੇ ਹੋ, ਗੀਤ ਗਾਉਂਦੇ ਹੋ, ਇੱਕ ਸ਼ਾਇਦ ਮੀਤਾ ਗਿੱਲ ਦਾ ਗੀਤ ਸੀਗਾ, ਉਹਦੇ 'ਚ ਉਹਨਾਂ ਨੇ ਇੱਕ ਬੜਾ ਵੱਡਾ ਸੁਨੇਹਾ ਦਿੱਤਾ। ਉਸ ਤੋਂ ਬਾਅਦ ਉਹ ਟੌਪਿਕ ਐਂਡ ਦਾ ਚੱਲਿਆ ਤੇ ਅੱਜ ਤੱਕ ਚੱਲ ਰਿਹਾ। ਬਹੁਤ ਸਾਰੇ ਵੱਡੇ ਵੱਡੇ ਨਾਵਾਂ ਨੇ ਉਹਦੇ ਨਾਲ ਦੇ ਮਿਲਦੇ ਜੁਲਦੇ ਗੀਤ ਗਾਏ। ਜਿਹੜਾ ਗੀਤ ਸੀ ਵੀ ਪਿੰਡ ਦਿਆਂ ਮੋੜਾਂ ਉੱਤੇ ਨਾਂ ਲਿਖਿਆ, ਪਿੰਡ ਦਿਆਂ ਮੋੜਾਂ ਉੱਤੇ ਲਿਖਤਾ ਤੇਰਾ ਮੇਰਾ ਨਾਂ, ਬਹੁਤ ਇਸ ਟੌਪਿਕ ਤੇ ਗੀਤ ਆਏ। ਉਹ ਟੌਪਿਕ ਪਹਿਲਾਂ ਤੁਸੀਂ ਫੜਿਆ।
ਹਾਂ, ਉਹ ਨਹੀਂ ਮੀਤਾ ਗਿੱਲ ਨਹੀਂ ਸੀਗਾ, ਉਹ ਸ਼ਾਮ ਧੀਮਾਨ ਸੀਗਾ। ਮੀਤਾ ਗਿੱਲ ਵੀ ਹਾਲਾਂਕਿ ਮੇਰਾ ਸ਼ਾਗਿਰਦ ਹੀ ਹੈ। ਇਹ ਨਾਭੇ ਤੋਂ ਸੀ ਮੁੰਡਾ, ਮੇਰੇ ਨਾਲ ਦਾ ਪਿੰਡ ਹੈ ਮਾਝਾ ਮਾਝੀ, ਉੱਥੋਂ ਉੱਥੇ ਮੈਂ ਇਹਦੀ ਇਲੈਕਟ੍ਰੀਸ਼ਨ ਦੀ ਦੁਕਾਨ ਸੀਗੀ। ਸ਼ਾਮ ਧੀਮਾਨ ਦਾ ਗੀਤ ਸੀ।
ਇਸ ਗੀਤ ਚੋਂ ਇਹ ਸੁਨੇਹਾ ਸੀ ਵੀ ਦੁਨੀਆ ਤੇ ਜਵਾਨੀਆਂ ਆਉਂਦੀਆਂ ਰਹਿਣੀਆਂ ਨੇ, ਲੋਕਾਂ ਦੇ ਮੇਲ ਜੋਲ ਹੁੰਦੇ ਰਹਿਣੇ ਨੇ, ਜਦੋਂ ਕੋਈ ਵਿਰੋਧ ਹੋ ਜਾਂਦਾ ਤਾਂ ਤੁਸੀਂ ਨਵੀਂ ਪੀੜ੍ਹੀ ਨੂੰ ਆਪਣੇ ਸ਼ਾਰਟ ਜਿਹੇ 'ਚ ਇਹ ਗੱਲ ਦੱਸਣੀ ਆ ਵੀ ਜੇ ਕੋਈ ਬੰਦਾ ਇਹੋ ਜਿਹਾ ਕ੍ਰਿਤਰਮ, ਇਹੋ ਜਿਹੀ ਹਰਕਤ ਕਰਦਾ ਕਿ ਜਿਹਨੂੰ ਕਿਸੇ ਟਾਈਮ ਉਹ ਚਾਹੁੰਦਾ ਮੁੜ ਕੇ ਉਹਦਾ ਉਹ ਪਿੰਡਾਂ ਦੀਆਂ ਗਲੀਆਂ ਮੋੜਾਂ ਤੇ ਨਾਂ ਲਿਖਦਾ, ਇਹ ਹਰਕਤ ਜਿਹੜੀ ਉਸ ਜਿਹਦੀ ਖਾਤਰ ਲਿਖਦਾ ਜਾਂ ਉਹਦੇ ਪਰਿਵਾਰ ਦਾ ਕੀ ਅੰਤ ਕਰ ਦਿੰਦਾ, ਉਹਦੇ ਬਾਰੇ ਆਪਣੇ ਬੋਲ ਲਿਖਿਓ, ਕਿਉਂਕਿ ਤੁਸੀਂ ਜੇ ਇਹ ਗੀਤ ਗਾਇਆ ਤਾਂ ਤੁਸੀਂ ਇਹਨੂੰ ਇੰਨੇ ਦੌਰ ਦੇ ਵਿੱਚ ਹੰਢਾਇਆ ਵੀ ਆ।
ਹਾਂ ਹਾਂ, ਨਹੀਂ ਬਹੁਤ ਵਧੀਆ, ਫਿਲਮ 'ਚ ਵੀ ਰਿਕਾਰਡ ਹੋਇਆ ਹੈ।
ਅੱਛਾ ਜੀ।
ਹਾਂਜੀ ਹਾਂਜੀ, ਬਹੁਤ ਅੱਛਾ ਗੀਤ ਹੈ ਉਹ। ਪਿੰਡ ਵਿੱਚ ਵੇਖ ਲੈ ਹਰੇਕ ਮੋੜ ਤੇ ਨਾਂ ਲਿਖਿਆ ਕੰਧਾਂ ਤੇ ਤੇਰਾ ਮੇਰਾ। ਸਭ ਤੋਂ ਪਹਿਲਾਂ ਉਹ ਹੁਣ ਮੇਰੇ ਹੋਰ ਸੁਣਾ ਦੇਣਾ ਕੋਈ ਜਿੰਨੇ।
ਚਲੋ ਆਪਣੀ ਹੁਣ ਜਦੋਂ ਕਹਿੰਦੇ ਬਾਜਾ ਸੁਰ ਚ ਕਰ ਹੀ ਲਿਆ।
ਹਾਂਜੀ, ਹਾਂਜੀ, ਹਾਂਜੀ।
ਤੇ ਗਵੱਈਏ ਤੋਂ ਗੀਤ ਨਾ ਸੁਣਿਆ ਜਾਵੇ, ਉਹ ਵੀ ਇੱਕ ਨਾਇਨਸਾਫੀ ਹੁੰਦੀ ਹੈ। ਜੋ ਗੀਤ ਤੁਹਾਨੂੰ ਲੱਗਦਾ ਹੈ ਕਿ ਆਹ ਵੀ ਬਣਿਆ ਹੀ ਹਾਕਮ ਲਈ ਸੀ ਤੇ ਹਾਕਮ ਨੇ ਹੀ ਗਾਇਆ, ਉਹ ਗੀਤ ਸੁਣਾ ਦਿਓ।
ਦੂਰਦਰਸ਼ਨ ਤੇ ਪਹਿਲਾਂ ਦੁਗਾਣਾ ਨਹੀਂ ਸੀ ਗਾਉਣ ਦਿੰਦੇ।
ਹਾਂਜੀ।
ਤੁਹਾਨੂੰ ਯਾਦ ਹੋਣਾ।
ਬਿਲਕੁਲ ਜੀ, ਬਲਜੀਤ ਸਿੰਘ ਹੁਣਾਂ ਨੇ ਬੜੇ ਉਪਰਾਲੇ ਕਰੇ, ਪਰ
ਹਾਂ, ਕਿਸੇ ਦਾ ਨਹੀਂ ਹੋਇਆ, ਕਿਸੇ ਦਾ ਨਹੀਂ ਹੋਇਆ। ਫਿਰ ਮੇਰੀ ਇੱਕ ਕੈਸਟ ਰਿਕਾਰਡ ਹੋਈ, ਚੜ੍ਹ ਲੈਣ ਦੇ ਜਵਾਨੀ।
ਹਾਂਜੀ।
ਉਹਦੇ ਵਿੱਚ ਇੱਕ ਗੀਤ, ਹੀਰ ਦੀ ਆਪਾਂ ਗੱਲ ਕੀਤੀ, ਵਾਰਿਸ ਸ਼ਾਹ ਦੀ। ਮੈਂ ਹੀਰ ਦਾ, ਮੇਰੇ ਵੱਖ-ਵੱਖ ਗੀਤ ਸੀਗੇ ਦੋ। ਪਹਿਲਾਂ ਰੰਗ ਪੁਰੰਗ ਲਾਉਣ ਵਾਲੀਏ ਗਾਇਆ ਬੀਬਾ ਪਰਮਿੰਦਰ ਸੰਧੂ ਨੇ, ਉਹ ਦੁਨੀਆ ਭਰ 'ਚ ਹਿੱਟ ਰਿਹਾ। ਫਿਰ ਭਿੰਦਰ ਡੱਬਵਾਲੀ ਮੇਰਾ ਅਜ਼ੀਜ਼ ਹੈ, ਉਹ ਉਹਨਾਂ ਨੇ ਉਦੋਂ ਗੋਇਲ ਦੀਆਂ ਰਿਕਾਰਡਿੰਗਾਂ ਕਰਦਾ ਸੀ, ਗੋਇਲ ਰਿਕਾਰਡਿੰਗ ਕੰਪਨੀ 'ਚ ਜ਼ਿਆਦਾ। ਜਸਵਿੰਦਰ ਬਰਾੜ ਨੂੰ ਉਹਨੇ ਰਿਕਾਰਡ ਕੀਤਾ, ਚੱਕਿਆ, ਜਾਣੀ ਉਹਦੀ ਪੈਦਾਵਾਰ ਨੇ ਇਹ।
96, 97 ਚ।
ਹਾਂ, ਹਾਂ। ਤੇ ਮੈਨੂੰ ਭਿੰਦਰ ਨੇ ਕਿਹਾ ਤੇ ਜਸਵਿੰਦਰ ਨੇ ਵੀ, ਬਰਾੜ ਨੇ, ਕਹਿੰਦੇ, "ਵੀਰ ਜੀ, ਵੀ ਕੋਈ ਉਹੋ ਜਿਹੇ ਗੀਤ ਮੇਰਾ ਬਣਾ ਦਿਓ ਬਈ ਰੰਗ ਪੁਰੰਗ ਲਾਉਣ ਵਾਲੀਏ ਦਾ ਮੁਕਾਬਲਾ ਹੋਵੇ। ਮੈਂ ਉੱਦਾਂ ਹੀ ਪਰਮਿੰਦਰ ਵਾਂਗੂ ਚਾਹੁੰਦੀ ਹਾਂ ਵੀ ਮੇਰਾ ਮੁਕਾਮ ਹੋਵੇ।" ਉੱਥੇ ਮੈਂ ਇੱਕ ਗੀਤ ਲਿਖਿਆ ਸੋਲੋ, ਉਹ ਕੁਦਰਤੀ ਪਤਾ ਨਹੀਂ ਕਿਉਂ ਨਹੀਂ ਰਿਕਾਰਡ ਕਰਵਾ ਸਕੀ ਜਸਵਿੰਦਰ, ਕਿਹੜੀ ਗੱਲੋਂ ਉਹ ਰਹਿ ਗਿਆ ਸਪੈਸ਼ਲ। ਤੇ ਇੱਕ ਮੇਰੀ ਕਲੀ ਹੋਰ ਪੁਰਾਣੇ ਗੀਤਾਂ ਦੀ ਕਾਪੀ 'ਚ ਕਿਤੇ ਪਈ ਸੀ। ਜਦੋਂ ਮੇਰੀ ਇਹ ਚੜ੍ਹ ਲੈਣ ਦੇ, ਬੜੀ ਕਮਾਲ ਦੀ ਗੱਲ ਹੈ, ਚੜ੍ਹ ਲੈਣ ਦੇ ਜਵਾਨੀ ਦੀ ਰਿਕਾਰਡਿੰਗ ਚੰਡੀਗੜ੍ਹ, ਦਲਜੀਤ ਪਤਾ ਨਹੀਂ ਕੀ ਸੋਚਦੀ ਹੈ, ਬੜੇ ਕਮਾਲ ਦੀ ਗੱਲ ਕਰਦੀ ਕਈ ਵਾਰੀ ਜ਼ਿੰਦਗੀ 'ਚ। ਉਹ ਕਹਿੰਦੀ ਮੈਨੂੰ, ਕਹਿੰਦੀ ਜੀ ਵੀ ਤੁਸੀਂ ਆਪਾਂ ਨੂੰ ਇਹ ਟੀਵੀ ਤੇ ਨਹੀਂ ਗਾਉਣ ਦਿੰਦੇ, ਵੀ ਵਲਗੈਰਿਟੀ ਹੁੰਦੀ ਹੈ, ਹੈ ਨਾ, ਗਾਇਕੀ 'ਚ, ਹੋਛਾ ਪਾਣਾ ਜੀ ਦੁਗਾਣਿਆਂ 'ਚ, ਵੀ ਤੁਹਾਡਾ ਜਿਹੜਾ ਗੀਤ ਜਸਵਿੰਦਰ ਬਰਾੜ ਵਾਸਤੇ ਤੁਸੀਂ ਲਿਖਿਆ ਸੀ, ਉਹ ਇੱਕ ਤੁਹਾਡਾ ਗੀਤ ਹੋਰ ਪਹਿਲਾਂ 10 ਕੁ ਸਾਲ ਹੋ ਗਏ ਲਿਖਿਆ ਪਿਆ, ਵੀ ਉਹਨਾਂ ਦਾ ਸੇਮ ਬਹਿਰ ਹੈ, ਸੇਮ ਬਹਿਰ ਦੇ ਗੀਤ ਨੇ, ਤੇ ਉਹ ਹੀਰ ਦਾ ਤੁਸੀਂ ਲਿਖਿਆ ਸੀ ਜਸਵਿੰਦਰ ਵਾਸਤੇ, ਇਹ ਗੀਤ ਰਾਂਝੇ ਵੱਲੋਂ ਲਿਖਿਆ ਹੈ, ਵੀ ਦੋਵਾਂ ਦਾ ਦੁਗਾਣਾ ਬਣਾ ਕੇ ਜੇ ਆਪਾਂ ਰਿਕਾਰਡ ਕਰਵਾ ਦਈਏ। ਮੈਂ ਉਹਦੇ ਮੂੰਹ ਵੱਲ ਝਾਕਿਆ, ਮੈਂ ਕਿਹਾ, ਯਾਰ ਕਿੱਡੀ ਵੱਡੀ ਗੱਲ ਕਰ ਰਹੀ ਹੈ ਇਹ। ਅਸੀਂ ਉਹ ਗੀਤ ਦੁਗਾਣਾ ਬਣਾ ਕੇ ਉੱਥੇ ਐਟ ਏ ਟਾਈਮ ਰਿਕਾਰਡ ਕਰਵਾਤਾ। ਉਹ ਫਿਰ ਜਾ ਕੇ ਮੈਂ ਲੜਿਆ ਦੂਰਦਰਸ਼ਨ ਤੇ ਵੀ ਦੱਸੋ ਇਸ ਗੀਤ 'ਚ ਨੁਕਸ ਕੀ ਹੈ, ਤੁਸੀਂ ਜਾਂ ਤਾਂ ਮੇਰੇ ਨਾਲ ਬਹਿਸ ਕਰੋ ਟੀਵੀ ਦੇ ਉੱਤੇ, ਬੁੱਧੀਜੀਵੀ ਬੁਲਾ ਲਓ, ਦੱਸਣ ਮੈਨੂੰ ਵੀ ਇਹ 'ਚ ਨੁਕਸ ਕੀ ਹੈ, ਨਹੀਂ ਤਾਂ ਤੁਸੀਂ ਦੱਸੋ ਵੀ ਦੁਗਾਣਾ ਕਿਉਂ ਨਹੀਂ ਗਾਉਣ ਦਿੰਦੇ। ਉਹ ਸਭ ਤੋਂ ਪਹਿਲਾ ਗੀਤ ਫਿਰ ਟੀਵੀ ਤੇ ਦੁਗਾਣਾ ਉਹ ਗਾਇਆ ਗਿਆ ਤੇ ਮੇਰਾ ਦੁਨੀਆ ਦਾ ਸਭ ਤੋਂ ਮਸ਼ਹੂਰ ਗੀਤ ਹੈ, ਬਹੁਤ ਪਿਆਰ ਕਰਦੇ ਉਹਨੂੰ ਲੋਕ, ਆਮ ਸੁਣਦੇ ਤੁਹਾਨੂੰ। ਕੱਢ ਕੇ ਬਗਾਨਾ ਪੁੱਤ ਮਾਰਿਆ, ਹੁੰਦਾ ਜਿਵੇਂ ਮੱਖਣ ਚੋਂ ਵਾਲ ਨੀ। ਕੱਢ ਕੇ ਬਗਾਨਾ ਪੁੱਤ ਮਾਰਿਆ, ਹੁੰਦਾ ਜਿਵੇਂ ਮੱਖਣ ਚੋਂ ਵਾਲ ਨੀ। ਚੰਗਾ ਮੁੱਲ ਪਾਇਆ ਸਾਡਾ ਹੀਰੀਏ, ਮੱਝੀਆਂ ਚਰਾ ਕੇ 12 ਸਾਲ ਨੀ। ਚੰਗਾ ਮੁੱਲ ਪਾਇਆ ਸਾਡਾ ਹੀਰੀਏ, ਮੱਝੀਆਂ ਚਰਾ ਕੇ 12 ਸਾਲ ਨੀ।
ਇਹ ਦੁਗਾਣਾ ਫਿਰ ਅੱਜ ਤੱਕ ਵੀ ਮੈਂ ਕਹਿੰਦਾ ਵੀ ਜਿਹੜੀ ਗੱਲ ਤੁਸੀਂ ਗੱਲ ਕਰਦੇ ਹੋ ਵੀ ਸ਼ਾਇਦ ਇਹ ਗੀਤ ਮੇਰੇ ਤੇ ਦਿਲਜੀਤ ਲਈ ਬਣਿਆ ਸੀ ਜਾਂ ਅਸੀਂ ਇਸ ਗੀਤ ਲਈ ਬਣੇ ਸੀ, ਸਾਡਾ ਦੁਨੀਆ ਦਾ ਸਭ ਤੋਂ ਸਤਿਕਾਰਤ ਗੀਤ ਹੈ। ਵੈਸੇ ਤਾਂ ਹੋਰ ਵੀ ਸੈਂਕੜੇ ਗੀਤ ਨੇ, ਸਣੇ ਕਾਗਜ਼, ਗੱਡੀ ਦੇ ਫੋਟੋ ਤੇਰੀ ਵਗੈਰਾ, ਤੁਹਾਨੂੰ ਪਤਾ ਹੀ ਹੈ, ਪਰ ਇਹ ਗੀਤ ਦਾ ਇੱਕ ਵੱਖਰਾ ਮੁਕਾਮ ਹੈ ਸਾਡੀ ਜ਼ਿੰਦਗੀ 'ਚ।
ਤੁਹਾਡੇ ਸਾਰੇ ਕਮਰਿਆਂ ਦੇ ਵਿੱਚ, ਦਫ਼ਤਰਾਂ ਦੇ ਵਿੱਚ ਸਾਜ਼ ਰੱਖੇ ਹੋਏ ਨੇ। ਅੱਜ ਦੀ ਪੀੜ੍ਹੀ ਦੇ ਜਿਹੜੇ ਗਾਇਕ ਨੇ, ਗਵੱਈਏ ਨੇ, ਉਹ ਰਿਆਜ਼ ਓਨੀ ਦੇਰ ਤੱਕ ਕਰਦੇ ਆ ਜਦੋਂ ਤੱਕ ਉਹ ਲੋਕਾਂ ਦੇ ਸਾਹਮਣੇ ਨਹੀਂ ਆਉਂਦੇ। ਤੁਸੀਂ ਇਹ 5 ਦਹਾਕਿਆਂ ਤੋਂ ਗਾ ਰਹੇ ਹੋ, ਅੱਜ ਵੀ ਤੁਸੀਂ ਰਿਆਜ਼ ਨੂੰ ਓਨੀ ਹੀ ਜਗ੍ਹਾ ਦਿੱਤੀ ਹੋਈ ਆ।
ਹਾਂਜੀ, ਹਾਂਜੀ।
ਤੇ ਇਹ ਰਿਆਜ਼ ਇੱਕ ਜ਼ਿੰਦਗੀ ਦਾ ਸਾਹਾਂ ਵਾਂਗੂ ਜ਼ਰੂਰੀ ਕਰ ਲਿਆ। ਇਹਦੇ ਬਾਰੇ ਜਿਹੜੇ ਨਵੇਂ ਆਉਣ ਵਾਲੇ ਗਾਇਕ ਨੇ, ਜਿਹੜੇ ਰਿਆਜ਼ ਬਿਲਕੁਲ ਛੱਡ ਚੁੱਕੇ ਨੇ, ਜਿਹੜੀ ਆਪਾਂ ਗੱਲ ਕਰਦੇ ਹਾਂ ਵੀ ਸਟੇਜ ਤੇ ਗਾਉਣਾ ਤਾਂ ਟਰੈਕ ਤੇ ਹੀ ਗਾਉਣਾ, ਮਾਈਕ ਸਿਰਫ ਇੱਕ ਦਿਖਾਵਾ ਰਹਿ ਗਿਆ।
ਬਿਲਕੁਲ ਠੀਕ ਹੈ।
ਤੇ ਉਹਦੇ ਬਾਰੇ ਵੀ ਆਉਣ ਵਾਲੇ ਗਾਇਕਾਂ ਨੂੰ ਕੋਈ ਵੀ ਗੱਲ ਵੀ ਜੇ ਤੁਸੀਂ ਲੰਬਾ ਸਮਾਂ ਚੱਲਣਾ ਤਾਂ ਰਿਆਜ਼ ਹੀ ਚੱਲਣਾ, ਟਰੈਕ ਸਦਾ ਨਹੀਂ ਚੱਲਣੇ।
ਨਹੀਂ, ਇਹ ਤਾਂ ਦੇਖੋ, ਜਿਹੜੀ ਗੱਲ ਤੁਸੀਂ ਗੱਲ ਕਰਦੇ ਸੋਨੀ ਜੀ, ਉਹਦਾ ਫਰਕ ਵੀ ਹੈ। ਜਿਹੜੇ ਸਿੱਖੇ ਹੋਏ ਲੋਕ ਨੇ, ਜਿਹੜੇ ਸਿੱਖ ਕੇ ਰਿਆਜ਼ ਕਰਕੇ ਗਾ ਰਹੇ ਹੈ, ਉਹਨਾਂ ਦੇ ਗੀਤ ਤਾਂ ਅੱਜ ਵੀ ਜਿਹੜੇ ਬਣਦੇ ਹੈ ਉਹ ਦੇਰ ਤੱਕ ਸੁਣੇ ਜਾ ਰਹੇ ਹੈ। ਜਿਹੜੇ ਤੁਸੀਂ ਟਰੈਕਾਂ ਦੀ ਗੱਲ ਕਰਦੇ ਹੋ, ਉਹ ਤਾਂ ਚੰਦ ਦਿਨਾਂ ਬਾਅਦ ਨਾ ਗਾਇਕ ਨਾ ਗੀਤ ਕਿਸੇ ਦੇ ਯਾਦ ਵੀ ਨਹੀਂ ਰਹਿੰਦਾ। ਤੁਸੀਂ ਅੱਜ ਤੋਂ 2 ਮਹੀਨੇ ਪਹਿਲਾਂ ਮੈਨੂੰ ਦੱਸ ਦਿਓ ਵੀ ਕਿਹੜਾ ਗੀਤ ਮਕਬੂਲ ਸੀ, ਕਿਤੇ ਚੇਤੇ ਨਹੀਂ ਹੋਣਾ। ਜਦੋਂ ਕੱਚਾ ਕੰਮ ਕਰਾਂਗੇ, ਜਦੋਂ ਮਤਲਬ ਨੌਨ ਆਰਟਿਸਟਾਂ ਵਾਲੀ ਗੱਲ ਕਰਾਂਗੇ, ਨੌ ਸਿੱਖਿਆ ਵਾਲੀ ਗੱਲ ਕਰਾਂਗੇ, ਉਦੋਂ ਸਮਰੱਥਾਵਾਨ ਤੁਸੀਂ ਪਲੇਟਫਾਰਮ ਨਹੀਂ ਉਸਾਰ ਸਕਦੇ। ਚੰਗੇ ਗੀਤ ਗਾਉਣ ਵਾਸਤੇ, ਚੰਗੇ ਟਾਈਮ ਵਾਸਤੇ, ਲੋਕਾਂ 'ਚ ਖੜ੍ਹੇ ਰਹਿਣ ਵਾਸਤੇ ਤਾਂ ਤੁਹਾਨੂੰ ਰਿਆਜ਼ ਦੀ ਤੇ ਗੁਰੂ ਦੀ ਜ਼ਰੂਰਤ ਪੈਣੀ ਹੀ ਪੈਣੀ ਹੈ। ਤੇ ਜਦੋਂ ਤੱਕ ਇਹ ਸਾਡੇ ਹੱਥ 'ਚ ਹੈ, ਜਦੋਂ ਸਾਡਾ ਇਹ ਹੁਨਰ ਹੈ, ਸਾਡਾ ਇਹ ਧਰਮ ਹੈ, ਸਾਡਾ ਇਹ ਕਰਮ ਹੈ, ਜਦੋਂ ਅਸੀਂ ਆਪਣੇ ਧਰਮ 'ਤੇ ਪੂਰਾ ਪਹਿਰਾ ਨਹੀਂ ਦਿੰਦੇ ਤਾਂ ਕੀ ਭਾਲਦੇ ਹਾਂ ਫਿਰ ਜ਼ਿੰਦਗੀ ਦੇ ਵਿੱਚ? ਇਹ ਤਾਂ ਹੋਛੀਆਂ ਗੱਲਾਂ ਨੇ ਵੀ ਬੈਠਿਆਂ ਬੈਠਿਆਂ ਅੱਜ ਕੱਲ੍ਹ ਸਿਸਟਮ ਹੋ ਗਿਆ, ਬਹੁਤ ਵੱਡੇ ਸਿਸਟਮ ਆ ਗਏ ਨੈੱਟ ਵਗੈਰਾ 'ਤੇ, ਹੈ ਨਾ ਜੀ, ਵੀ ਦੋ ਲਫ਼ਜ਼ ਤੁਸੀਂ ਬੋਲ ਕੇ YouTube 'ਤੇ ਪਾ ਤੇ, ਉਹ ਲੋਕਾਂ ਨੇ ਹਿੱਟ ਕਰਤੇ, 15 ਦਿਨਾਂ ਬਾਅਦ ਭੁੱਲ ਗਏ। ਇੰਨਾ ਕੁ ਹੁੰਦਾ ਫਿਰ, ਜਿਸ ਤਰ੍ਹਾਂ ਦਾ ਆਤਿਸ਼ਬਾਜ਼ੀ ਵਾਂਗੂ ਅੱਗ ਲਾ ਕੇ ਛੱਡੋਗੇ, ਪਟਾਕਾ ਪਾ ਕੇ ਥੱਲੇ ਆਈ ਜਾਂਦੀ ਹੈ। ਸੋ ਲੰਬਾ ਸਮਾਂ ਚੱਲਣ ਵਾਸਤੇ ਤਾਂ ਜੀ ਇਹਦੇ ਬਿਨਾਂ ਤਾਂ ਕੋਈ ਗੁਜ਼ਾਰਾ ਹੈ ਹੀ ਨਹੀਂ।
ਜਦੋਂ ਤੁਸੀਂ ਗਾਇਕੀ 'ਚ ਆਏ ਸੀ, ਤੁਹਾਡੇ ਤੋਂ ਪਹਿਲਾਂ ਵੀ ਬਹੁਤ ਸਾਰੇ ਮਕਬੂਲ ਗਾਇਕ, ਗਾਇਕ ਜੋੜੀਆਂ ਜਿਹੜੀਆਂ ਸੀ ਉਹ ਗਾ ਰਹੀਆਂ ਸੀ। ਹੁਣ ਅੱਜ ਦੇ ਟਾਈਮ 'ਚ ਨਵੇਂ-ਨਵੇਂ ਜਿਹੜੇ ਗਾਉਣ ਵਾਲੇ ਆ, ਗਵੱਈਏ ਆ, ਉਹ ਗਾ ਰਹੇ ਆ ਤੇ ਪੂਰਾ ਵੱਡੇ ਲੈਵਲ ਦੇ ਉੱਤੇ ਉਹਨਾਂ ਦਾ ਨਾਮ ਬਣਿਆ ਹੋਇਆ। ਤੁਹਾਨੂੰ ਕਦੇ ਮੌਕਾ ਮਿਲੇ ਕਿ ਘੰਟਾ ਜਾਂ 2 ਘੰਟੇ ਕਿਸੇ ਦੇ ਨਾਲ ਬਹਿਣਾ, ਤਾਂ ਤੁਸੀਂ ਨਵੇਂ ਗਾਉਣ ਵਾਲਿਆਂ ਤੇ ਪੁਰਾਣੇ ਜਿਹੜੇ ਤੁਹਾਡੇ ਸਮੇਂ ਦੇ ਨੇ ਜਾਂ ਕਹਿ ਦਿਓ ਵੀ ਆਪਣੇ ਜਿਹੜੇ ਉਸਤਾਦ ਨੇ, ਉਹਨਾਂ ਦੇ ਕੋਲੋਂ ਕਿਹਦੇ ਨਾਲ ਬਹਿਣਾ ਪਸੰਦ ਕਰੋਗੇ?
ਦੇਖੋ, ਗਾਇਕੀ ਤਾਂ ਗਾਇਕੀ ਹੈ। ਪਹਿਲਾਂ ਮੈਂ ਇਹ ਗੱਲ ਦਾ ਸ਼ਾਇਦ ਤੁਹਾਡੀ ਦਾ ਜਵਾਬ ਦੇਣਾ ਭੁੱਲ ਗਿਆ, ਹੈ ਨਾ, ਤੁਸੀਂ ਪਹਿਲਾਂ ਵੀ ਇਹ ਗੱਲ ਕੀਤੀ ਸੀਗੀ। ਜਦੋਂ ਮੈਂ ਤੇ ਬੀਬਾ ਦਿਲਜੀਤ ਜੀ ਗਾਇਕੀ 'ਚ ਐਂਟਰੀ ਲੈਂਦੇ ਹਾਂ, ਉਦੋਂ ਹਰਚਰਨ ਗਰੇਵਾਲ ਜੀ, ਕਰਨੈਲ ਗਿੱਲ ਸਾਹਿਬ, ਪੋਲੀ ਪੰਮੀ, ਹੈਂ ਜੀ, ਕਰਤਾਰ ਰਮਲਾ, ਜਸਵੰਤ ਸੰਦੀਲਾ, ਬੀਬਾ ਪਰਮਿੰਦਰ ਸੰਧੂ, ਅਮਰ ਸਿੰਘ ਚਮਕੀਲਾ, ਜਿਹਨੇ ਸੰਸਾਰ ਦੀਆਂ ਹਿੱਟ, ਸੀਤਲ ਸਿੰਘ ਸੀਤਲ, ਹੈਂ ਜੀ, ਸੰਸਾਰ ਦੀਆਂ ਹਿੱਟ ਜੋੜੀਆਂ ਦੇ ਵਿੱਚੋਂ ਅਸੀਂ ਐਂਟਰੀ ਲੈਂਦੇ ਹਾਂ। ਜਿਹੜੀ ਗੱਲ ਤੁਸੀਂ ਗੱਲ ਕਰਦੇ ਹੋ ਆਪਣੇ ਰਿਆਜ਼ ਦੀ, ਆਪਣੇ ਹੁਨਰ ਦੀ, ਆਪਣੀ ਮਿਹਨਤ ਦੀ, ਰੈਗੂਲਰ ਉਹਦੇ ਤੇ ਪਹਿਰਾ ਦਿੱਤਾ, ਨਹੀਂ ਤਾਂ ਐਡੇ ਐਡੇ ਫਨਕਾਰਾਂ 'ਚ ਤਾਂ ਖੜ੍ਹੇ ਹੋਣਾ ਬਹੁਤ ਖੂਬਸੂਰਤ ਗੱਲ ਹੈ। ਦੁਬਾਰਾ ਤੁਸੀਂ ਚੇਤੇ ਕਰਾਤੀ, ਤੁਹਾਡਾ ਸ਼ੁਕਰੀਆ। ਮੈਂ ਪਿੱਛੇ ਕਵਰ ਨਹੀਂ ਕਰ ਸਕਿਆ, ਦੱਸ ਨਹੀਂ ਸਕਿਆ ਵੀ ਇਹਨਾਂ ਐਡੀਆਂ ਮਕਬੂਲ ਜੋੜੀਆਂ ਦੇ ਵਿੱਚ ਉੱਠ ਕੇ ਆਪਣੇ ਆਪ ਨੂੰ ਸਥਾਪਿਤ ਕਰ ਲੈਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੈ। ਸੋਨੀ, ਇਹ ਤਾਂ ਗੁਰੂ ਦੀ ਕਿਰਪਾ ਹੈ ਔਰ ਆਪਣੀ ਮਿਹਨਤ ਦਾ ਮੁੱਲ ਹੈ, ਆਪਣੇ ਰਿਆਜ਼ ਦਾ ਮੁੱਲ ਹੈ। ਅਸੀਂ ਤਾਂ ਹੁਣ ਵੀ ਲੱਗੇ ਰਹਿੰਦੇ ਦੋਵੇਂ ਜਣੇ ਕੁਛ ਨਾ ਕੁਛ ਬਣਾਉਣ। ਤੁਸੀਂ ਸੁਣ ਕੇ ਤਾਂ ਦੇਖਿਓ, ਪੰਜਵਾਂ ਅਖਾੜਾ ਕਿਆ ਖੂਬਸੂਰਤ ਲੋਕੇਸ਼ਨ ਕੱਢੀ ਹੈ। ਗੀਤ ਸੁਣੋਗੇ, ਮੇਰਾ ਖਿਆਲ ਹੈ ਤੁਸੀਂ ਫਟਾਫਟ ਅਗਲੀ ਇੰਟਰਵਿਊ ਦੀ ਤਿਆਰੀ ਕਰੋਗੇ, ਇੰਨਾ ਖੂਬਸੂਰਤ ਮੈਟਰ ਬਣਾਇਆ। ਸੋ ਮੇਰੇ ਕਹਿਣ ਤੋਂ ਭਾਵ ਹੈ, ਜਿਹੜੀ ਰਹੀ ਬਹਿਣ ਉੱਠਣ ਦੀ ਗੱਲ, ਵੱਡਿਆਂ ਕੋਲ ਬਹਿਣ ਦਾ ਤਾਂ ਇਸ ਕਰਕੇ ਜੀ ਕਰਦਾ ਵੀ ਉਹਨਾਂ ਤੋਂ ਬਹੁਤ ਸਾਰੀਆਂ ਗੱਲਾਂ ਸਿੱਖਣ ਨੂੰ, ਸਮਝਣ ਨੂੰ ਮਿਲਦੀਆਂ, ਉਹਨਾਂ ਕੋਲ ਤਾਂ ਬੈਠਣਾ ਚੰਗਾ ਲੱਗਦਾ। ਜਿਹੜੇ ਹੁਣ ਤੁਸੀਂ ਨਵਿਆਂ ਦੀ ਗੱਲ ਕਰਦੇ ਹੋ, ਉਹ ਬੱਚੇ ਨੇ, ਅਜੀਜ਼ ਨੇ, ਹੈਂ ਜੀ, ਵੱਡੇ ਸਮਝ ਕੇ ਪੈਰੀਂ ਹੱਥ ਲਾਉਂਦੇ ਆ, ਮਾਣ ਦਿੰਦੇ ਆ, ਸਤਿਕਾਰ ਦਿੰਦੇ ਆ। ਕਈ ਤਾਂ ਬਾਪੂ ਜੀ ਤੱਕ ਦਾ ਬੇਬੇ ਜੀ ਵਾਲਾ ਖਿਤਾਬ ਦੇ ਦਿੰਦੇ ਆ। ਉਹਨਾਂ ਕੋਲ ਤਾਂ ਬੈਠਣਾ ਚੰਗਾ ਲੱਗਦਾ ਵੀ ਨਵੀਂ ਐਨਰਜੀ ਆਉਂਦੀ ਹੈ, ਨਵੇਂ ਬੱਚੇ ਨੇ, ਮਾਣ ਕਰਦੇ ਨੇ। ਸੋ ਮੈਂ ਦੋਵਾਂ ਪੀੜ੍ਹੀਆਂ ਨੂੰ ਬੈਲੈਂਸ ਬਣਾ ਕੇ ਤੁਰਦਾ, ਸਭ ਦਾ ਬਰਾਬਰ ਮਾਣ ਸਤਿਕਾਰ ਦਿੰਦਾ, ਪਿਆਰ ਦਿੰਦਾ।
ਹਰਦੇਵ ਸਿੰਘ ਦਲਗੀਰ ਲਿਖਾਰੀ ਹੋਏ ਨੇ, ਜਿਨ੍ਹਾਂ ਬਾਰੇ ਦੱਸਣ ਦੀ ਕੋਈ ਜ਼ਰੂਰਤ ਹੀ ਨਹੀਂ, ਜਿਨ੍ਹਾਂ ਨੂੰ ਬਾਪੂ ਦੇਵ ਥਰੀਕਿਆਂ ਵਾਲਾ ਕਿਹਾ ਗਿਆ। ਉਸ ਤੋਂ ਬਾਅਦ ਗਾਇਕੀ ਦੇ ਵਿੱਚ ਤੁਹਾਡੇ ਤੋਂ ਜਿਹੜੇ ਸੀਨੀਅਰ ਨੇ ਜਾਂ ਉਮਰ ਦਰਾਜ ਨੇ, ਉਹ ਵੀ ਗਾਇਕ ਅਜੇ ਬੈਠੇ ਨੇ। ਤੇ ਫਿਰ ਸਾਰੀ ਜਿਹੜੀ ਇਹ ਇੰਨੀ ਕੁ ਆਪਾਂ ਕਹਿੰਦੇ ਵੀ ਇੰਡਸਟਰੀ ਹੈ, ਇਹ ਗਾਇਕਾਂ ਦਾ ਜਿਹੜਾ ਇਹ ਇੱਕ ਮੇਲਾ ਇਹ, ਉਹਦੇ ਵਿੱਚ ਤੁਹਾਨੂੰ ਬਾਪੂ ਕਹਿ ਕੇ ਨਵਾਜਿਆ ਜਾਂਦਾ।
ਬੜੇ ਕਮਾਲ ਦੀ ਗੱਲ ਹੈ, ਬੜੇ ਕਮਾਲ ਦੀ ਗੱਲ ਹੈ ਸੋਨੀ। ਦੇਖੋ, ਪ੍ਰੇਮ ਇੱਕ ਇਹੋ ਜਿਹੀ ਚੀਜ਼ ਹੈ, ਇਹ ਪੁੰਗਰਦਾ ਹੈ।
ਇਹ ਪ੍ਰੇਮ ਵਾਲੇ ਬਾਪੂ ਆ, ਉਮਰ ਵਾਲਾ ਤਾਂ ਹੈ ਨਹੀਂ।
ਨਾ ਨਾ, ਸੁਣੋ ਤਾਂ ਸਹੀ ਮੈਂ ਜਿਹੜੀ ਗੱਲ ਕਰ ਰਿਹਾ। ਆਪ ਗਵਾਈਏ ਤਾਂ ਸ਼ੋਅ ਪਾਈਏ, ਮਹਾਰਾਜ ਫਰਮਾਉਂਦੇ ਆ। ਜਦੋਂ ਤੱਕ ਨਿਮਾਣੇ ਬਣ ਕੇ ਨਹੀਂ ਤੁਰਦੇ, ਜਦੋਂ ਤੱਕ ਤੁਹਾਨੂੰ ਪ੍ਰੇਮ ਦੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਜਦੋਂ ਤੁਹਾਨੂੰ ਇਸ ਗੱਲ ਦਾ ਸਮਝ ਨਹੀਂ ਆਉਂਦੀ, ਜਦੋਂ ਤੱਕ ਇਹ ਸਿਸਟਮ ਨੂੰ ਨਹੀਂ ਸਮਝਦੇ, ਤੁਸੀਂ ਪ੍ਰੇਮ ਕਰਨਾ ਜਾਣਦੇ ਹੀ ਨਹੀਂ, ਉਦੋਂ ਤੱਕ ਤੁਸੀਂ ਮਾਣ ਨਾ ਭਾਲਿਓ। ਜਿਹੜੀ ਗੱਲ ਤੁਸੀਂ ਗੱਲ ਕਰਦੇ ਹੋ ਵੀ ਪੰਜਾਬੀ ਲੋਕ ਗਾਇਕੀ ਦੇ ਵਿੱਚ ਅੱਜ ਤੱਕ ਕਿੱਡੇ ਕਿੱਡੇ ਫਨਕਾਰ ਹੋਏ ਆ, ਅਸੀਂ, ਸਾਡੇ ਉਸਤਾਦ ਨੇ, ਅਸੀਂ ਵੀ ਮੰਨਦੇ ਸਾਰਿਆਂ ਨੂੰ, ਵੀ ਕਿਸੇ ਨੂੰ ਬਾਪੂ ਨਹੀਂ ਕਿਹਾ, ਹਾਕਮ ਬਖਤੜੀ ਵਾਲੇ ਨੂੰ ਬਾਪੂ ਜੀ ਦਾ ਖਿਤਾਬ ਇਸ ਉਮਰ 'ਚ ਦੇਤਾ ਲੋਕਾਂ ਨੇ। ਸੋ ਮੈਂ ਸਮਝਦਾ ਵੀ ਅਸਲ ਜਿਹੜੀ ਗੱਲ ਹੈ, ਜਿਹੜੀ ਹੁਣ ਇੱਕ ਮਿੰਟ ਪਹਿਲਾਂ ਆਪਾਂ ਕਰਕੇ ਹਟੇ ਹਾਂ, ਵੀ ਨਵਿਆਂ ਨੂੰ ਪਿਆਰ, ਉਹਨਾਂ ਨੂੰ ਧੀਆਂ ਪੁੱਤ ਆਪਣੇ ਸਮਝਣਾ, ਆਪਣੇ ਧੀਆਂ ਪੁੱਤਾਂ ਵਰਗਾ ਪਿਆਰ ਦੇਣਾ, ਉਹਨਾਂ ਨੂੰ ਉਹੋ ਜਿਹੀ ਐਡਵਾਈਜ਼ ਕਰਨੀ ਜਿਵੇਂ ਆਪਣੇ ਬੱਚਿਆਂ ਨੂੰ ਕਹਿੰਦੇ ਆ, ਉੱਦਾਂ ਹੀ ਉਹਨਾਂ ਨੂੰ ਸਮਝਣਾ। ਜਦੋਂ ਮਾਂ ਬਾਪ ਵਾਲਾ ਪਿਆਰ ਆਪਾਂ ਲੋਕਾਂ ਨੂੰ ਦਿਆਂਗੇ ਤੇ ਫਿਰ ਮਾਂ ਬਾਪ ਤਾਂ ਕਹਿਣਗੇ ਹੀ ਨਾ। ਮੈਂ ਪਹਿਲਾਂ ਇੱਧਰੋਂ ਪ੍ਰੋਪਰ ਡੋਜ਼ ਦਿੰਦਾ ਆਪਣੇ ਪ੍ਰੇਮ ਦੀ, ਆਪਣੇ ਧੀ ਪੁੱਤ ਸਮਝਦਾ ਸਾਰਿਆਂ ਨੂੰ, ਆਪਣੇ ਛੋਟੇ ਭੈਣ ਭਰਾਵਾਂ ਨੂੰ ਆਪਣੇ ਬੱਚੇ ਸਮਝਦਾ। ਇਸ ਗੱਲ ਕਰਕੇ ਉਹਨਾਂ ਨੇ ਇਹ ਸਤਿਕਾਰ ਹੈ, ਇਹ ਜਿਹੜਾ ਮਾਣ ਹੈ ਤੇ ਮੈਨੂੰ ਤੇ ਦਲਜੀਤ ਨੂੰ ਮੈਂ ਸਮਝਦਾ ਦਿੱਤਾ। ਇਹ ਪ੍ਰੇਮ ਦਾ ਮੁੱਲ ਹੀ ਹੈ, ਬਸ ਸਵਾਇਆ ਕਰਕੇ ਮੁੜ ਰਿਹਾ। ਅਸੀਂ ਰੱਜ ਕੇ ਪ੍ਰੇਮ ਕਰਦੇ ਹਾਂ ਤੇ ਬਹੁਤ ਹੀ ਕਮਾਲ ਹੈ ਜਿਹੜੀ ਗੱਲ ਤੁਸੀਂ ਕੀਤੀ। ਅੱਜ ਇਹ ਵੀ ਚੈਨਲ ਤੇ ਪਹਿਲੀ ਵਾਰ ਹੋਈ ਹੈ ਕਿਸੇ ਬੰਦੇ ਨੇ ਏਡੀ ਵੱਡੀ ਗੱਲ ਕਹੀ ਕਿ ਦੇਵ ਥਰੀਕਿਆ ਵਾਲਾ ਸਾਹਿਬ ਤੋਂ ਬਾਅਦ ਕਿਸੇ ਨੂੰ ਬਾਪੂ ਕਹਿਣ ਦਾ ਮਾਣ ਮਿਲਦਾ ਤਾਂ ਹਾਕਮ ਬਖਤੜੀ ਵਾਲਾ, ਬੀਬਾ ਦਲਜੀਤ ਕੌਰ। Thank you ਯਾਰ, ਬਹੁਤ ਵਧੀਆ।
ਤੁਸੀਂ 4 ਦਹਾਕਿਆਂ ਤੋਂ ਲੋਕ ਗਾਇਕ ਕਲਾ ਮੰਚ ਹੈ ਜਿਹੜੀ, ਉਹਦੀ ਪ੍ਰਧਾਨਗੀ ਕਰ ਰਹੇ ਹੋ। ਤਾਂ ਹੋਰ ਵੀ ਬਹੁਤ ਸਾਰੀਆਂ ਐਸੀਆਂ ਗਾਇਕਾਂ ਦੀਆਂ, ਗਵੱਈਆਂ ਦੀਆਂ ਜਥੇਬੰਦੀਆਂ ਜਿਹੜੀਆਂ ਬਣੀਆਂ ਹੋਈਆਂ ਨੇ, ਤਾਂ ਤੁਸੀਂ ਕੋਸ਼ਿਸ਼ ਨਹੀਂ ਕੀਤੀ ਵੀ ਆਪਾਂ ਸਾਰੇ ਇਕੱਠੇ ਹੋ ਕੇ ਕੰਮ ਕਰੀਏ? ਜੋ ਅਲੱਗ-ਅਲੱਗ ਕਰਦੇ, ਆਪਸੀ ਮਨਮੁਟਾਵ ਦੂਰ ਨਹੀਂ ਹੋ ਰਹੇ?
ਦੇਖੋ, ਪਹਿਲਾਂ ਬਹੁਤ ਵਾਰੀ ਕੋਸ਼ਿਸ਼ਾਂ ਕੀਤੀਆਂ। ਜੇ ਮੈਂ ਹੁਣ ਉਹ ਪਰਦੇ ਉਧੇੜਨ ਲੱਗਾ ਤਾਂ ਕਈਆਂ ਨੂੰ ਤਕਲੀਫ ਵੀ ਹੋਊਗੀ ਤੇ ਕਈਆਂ ਨੂੰ ਚੁਭੂਗੀ ਵੀ ਗੱਲ। ਸੋ ਇਹ ਵਿਸ਼ੇ ਨੂੰ ਤਿਆਗ ਕੇ ਮੈਂ ਗੱਲ ਕਰਦਾ ਵੀ ਮੈਂ ਤਾਂ ਪਹਿਲੇ ਦਿਨੋਂ ਚਾਹੁੰਦਾ ਸੀ ਵੀ ਸਮੁੱਚੇ ਗਾਇਕ ਇਕੱਠੇ ਹੋ ਜਾਣ। ਪਹਿਲਾਂ ਵੱਡਿਆਂ ਦੇ ਸਿਰ ਤੇ, ਵੱਡਿਆਂ ਦੇ ਮੋਢਿਆਂ ਤੇ ਰੱਖੀ ਵੀ ਇਹ ਬਣ ਜਾਣ ਪ੍ਰਧਾਨ। ਮੈਂ ਵਰਕ ਕੀਤਾ 10 ਸਾਲ, ਬਹੁਤ ਵੱਡਾ ਇਕੱਠ ਕਰ ਲਿਆ ਸੀ, ਪਰ ਸਾਡੇ ਦੋ ਫਨਕਾਰਾਂ ਦੀ ਆਪਸ 'ਚ ਬਣੀ ਨਹੀਂ, ਖੀਰੋਂ ਖੀਰੋਂ ਕਰਤਾ ਉਹਨਾਂ ਨੇ। ਨੈਕਸਟ ਫਿਰ ਜਦੋਂ ਤੁਸੀਂ ਇਹ ਗੱਲ ਕਰਦੇ ਹੋ ਵੀ ਜਦੋਂ ਮੈਂ ਦੇਖਿਆ ਵੀ ਨਹੀਂ ਯਾਰ ਗੱਲ ਬਣ ਰਹੀ ਇੰਨੀ ਮਿਹਨਤ ਕਰਨ ਤੋਂ ਬਾਅਦ ਵੀ, ਫਿਰ ਮੈਂ ਕਿਹਾ ਵੀ ਜਿੰਨੇ ਕੁ ਆਪਾਂ ਤੋਂ ਸੇਵਾ ਹੁੰਦੀ ਉਨੀ ਕੁ ਤਾਂ ਕਰੀਏ, ਤੇ ਲੋਕ ਗਾਇਕ ਕਲਾ ਮੰਚ ਬਣਾ ਕੇ ਫਿਰ ਅਸੀਂ ਆਪਣੇ ਤੌਰ ਤੇ ਆਪਣਾ ਉਹ ਸ਼ੁਰੂ ਕੀਤਾ। ਹੁਣ ਇਹ ਕਾਫੀ ਲੰਬਾ ਸਮਾਂ ਹੋ ਗਿਆ। ਯਾਰ ਮੈਨੂੰ ਲੱਗਦਾ ਤੂੰ ਬਹੁਤ ਹੀ ਸਿਆਣਾ ਨਹੀਂ, ਜਿਹੜੀ ਗੱਲ ਕਰਦਾ ਸੀ ਵੀ ਕਹੀ ਨਾਲ ਨਹੀਂ, ਇਹ ਸੂਈ ਨਾਲ ਪੱਟਣਾ ਪੈਣਾ ਹੈ। ਹੁਣ ਮੈਂ ਫਿਰ ਤੁਹਾਨੂੰ ਅੱਜ ਇੱਕ ਨਵੀਂ ਗੱਲ ਦੱਸਦਾ ਤੁਹਾਡੇ ਚੈਨਲ ਤੇ ਪਹਿਲੀ ਵਾਰ। ਅਸੀਂ ਪੰਜਾਬ 'ਚ ਲੋਕ ਗਾਇਕ ਕਲਾ ਮੰਚ ਵੱਲੋਂ, ਸਰੋਤੇ ਧਿਆਨ ਨਾਲ ਸੁਣ ਲੈਣ ਇਸ ਗੱਲ ਨੂੰ, ਮੇਲਿਆਂ ਦੀ ਲੜੀ ਸ਼ੁਰੂ ਕਰ ਰਹੇ ਹਾਂ। ਹਰ ਜ਼ਿਲ੍ਹੇ ਦੇ ਵਿੱਚ ਲੋਕ ਗਾਇਕ ਕਲਾ ਮੰਚ ਵੱਲੋਂ ਇੱਕ ਮੇਲਾ ਸਾਲ 'ਚ ਕਰਾਇਆ ਜਾਇਆ ਕਰੂਗਾ। ਪਹਿਲੀ ਗੱਲ। ਦੂਸਰੀ ਗੱਲ ਸਾਡੇ ਵਿਚਾਰ ਅਧੀਨ ਹੈ, ਬਹੁਤ ਵੱਡੇ ਪੱਧਰ ਤੇ, ਜਿਵੇਂ ਮੈਂ ਪਿੱਟਦਾ ਹੁੰਦਾ ਵੀ ਕੋਈ ਸੱਭਿਆਚਾਰਕ ਸੰਸਥਾ, ਕੋਈ ਸਰਕਾਰ ਉਹ ਮਾਨ ਸਨਮਾਨ ਨਹੀਂ ਦੇ ਰਹੀ ਗਾਇਕਾਂ ਨੂੰ, ਗੀਤਕਾਰਾਂ ਨੂੰ, ਸੰਗੀਤਕਾਰਾਂ ਨੂੰ, ਜਿਹੜਾ ਇਹਨਾਂ ਦਾ ਬਣਦਾ ਹੈ। ਉਹਦੇ ਤੇ ਮੈਂ ਤੇ ਉਹ ਮੇਰਾ ਅਜ਼ੀਜ਼ ਹੈ ਮੁੰਡਾ ਅਮਨ ਫੁੱਲਾਂਵਾਲ, ਤੁਸੀਂ ਜਾਣਦੇ ਹੋ, ਅਸੀਂ ਇੱਕ ਬਹੁਤ ਵੱਡਾ ਧਮਾਕਾ ਕਰਨ ਜਾ ਰਹੇ ਹਾਂ ਆਉਣ ਵਾਲੇ ਦਿਨਾਂ 'ਚ। ਤੁਹਾਡੇ ਚੈਨਲ ਤੇ ਮੈਂ ਦੱਸਦਾ, ਬਹੁਤ ਵੱਡਾ ਮਾਨ ਸਨਮਾਨ ਜਿਹਨੂੰ ਪਬਲਿਕ ਕਹੂਗੀ, ਇਹ ਨਹੀਂ ਵੀ ਜਿਹਨੂੰ ਹਾਕਮ ਕਹੂਗਾ, ਵੀ ਮੈਂ ਕਹਿ ਤਾ ਜੀ ਇਹਨੂੰ ਸਨਮਾਨ ਦੇ ਕੇ, ਨਾ, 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 ਨਾ। ਪਬਲਿਕ ਪੂਲ ਤੋਂ ਨਿਰਣਾ ਕਰਵਾਵਾਂਗੇ, ਪੰਜ ਬੰਦਿਆਂ ਦੇ ਨਾਂ ਦੇ ਦਿਆ ਕਰਾਂਗੇ ਵੀ ਦੱਸੋ ਐਤਕੀ ਇਹਨਾਂ ਚੋਂ ਕਿਹਨੂੰ ਮਾਨ ਸਨਮਾਨ ਦਈਏ। ਅਸੀਂ ਆਪਣੇ ਪੱਧਰ ਤੇ ਇੱਕ ਐਡਾ ਵੱਡਾ ਅਵਾਰਡ ਸ਼ੁਰੂ ਕਰ ਰਹੇ ਹਾਂ। ਅਜੇ ਤਾਂ ਜਿਹੜਾ ਉਹ ਚੱਲ ਰਿਹਾ ਸੀਗਾ ਮੇਰਾ ਤੇ ਅਮਨ ਦਾ ਸਿਸਟਮ ਵੀ ਇੱਕ ਗਾਇਕ ਨੂੰ ਜਾਂ ਕਿਸੇ ਗਾਇਕਾ ਨੂੰ ਇਹ ਦਿੱਤਾ ਜਾਵੇ, ਪਰ ਮੈਂ ਰਾਤ ਦਾ ਵਿਚਾਰ ਕਰ ਰਿਹਾ ਸੀ, ਅੱਜ ਹੀ ਤੁਸੀਂ ਮੈਨੂੰ ਫੜ ਲਿਆ। ਮੈਂ ਰਾਤ ਦਾ ਹੀ ਸੋਚ ਰਿਹਾ ਸੀਗਾ ਤੇ ਕਿ ਇੱਕ ਗਾਇਕ ਨੂੰ, ਇੱਕ ਗਾਇਕਾ ਨੂੰ, ਇੱਕ ਗੀਤਕਾਰ ਨੂੰ, ਇੱਕ ਸੰਗੀਤਕਾਰ ਨੂੰ, ਇੱਕ ਕਿਸੇ ਕਵੀਸ਼ਰ ਨੂੰ ਤੇ ਇੱਕ ਕਿਸੇ ਢਾਡੀ ਨੂੰ, ਹੈ ਤਾਂ ਸਾਰੇ ਇੱਕੋ ਹੀ ਨਾ ਅਸੀਂ। ਮੈਂ ਦੇਖੋ ਮੇਰੀ ਕਿੱਡੀ ਵੱਡੀ ਸੋਚ ਸੀ, ਮੈਂ ਤਾਂ ਸਾਰਿਆਂ ਨੂੰ ਇਕੱਠੇ ਕਰਨੇ ਚਾਹੁੰਦਾ ਸੀ, ਸਾਡੇ ਤਾਂ ਇਕੱਲੇ ਗਾਇਕ ਹੀ ਨਹੀਂ ਇਕੱਠੇ ਹੋਏ। ਬਹੁਤ ਵੱਡਾ ਅਵਾਰਡ ਸ਼ੁਰੂ ਕਰਨ ਜਾ ਰਹੇ ਹਾਂ ਔਰ ਜੇ ਤੁਹਾਡੀਆਂ ਦੁਆਵਾਂ, ਤੁਹਾਡੇ ਚੈਨਲ ਨੂੰ ਇਹ ਮੇਰੀ ਗੱਲ ਸੁਣ ਕੇ ਸਮਝ ਕੇ ਸਾਡਾ ਸਾਥ ਦਿੱਤਾ, ਨਹੀਂ ਅਸੀਂ ਤਾਂ ਤਿਆਰ ਹਾਂ, ਅਸੀਂ ਤਾਂ ਕਰਾਂਗੇ ਹੀ ਕਰਾਂਗੇ। ਚੰਗੇ ਕੰਮ ਨੂੰ ਪਬਲਿਕ ਨਵਾਜ਼ਦੀ ਹੈ। ਮੈਂ ਪੂਰਾ ਮਾਣ ਰੱਖੂੰਗਾ ਇਸ ਗੱਲ ਦਾ ਵੀ ਸਾਡੀ ਸਪੋਰਟ ਕਰਨਗੇ ਸਾਡੇ ਭੈਣ ਭਰਾ। ਸੋ ਇੱਕ ਬਹੁਤ ਖੂਬਸੂਰਤ ਅਵਾਰਡ ਸ਼ੁਰੂ ਕਰਨ ਜਾ ਰਹੇ ਹਾਂ, ਹਰ ਸਾਲ ਦਿਆ ਕਰਾਂਗੇ ਇਹਨਾਂ ਸਾਰਿਆਂ ਦੇ ਵਿੱਚੋਂ ਕਿਸੇ ਨੂੰ। ਔਰ ਮੈਂ ਸ਼ਬਦਾਂ ਨਾਲ ਇਹ ਗੱਲ ਨਹੀਂ ਕਹਿਣਾ ਕਿ ਅਸੀਂ ਕੀ ਸੋਚ ਰਹੇ ਹਾਂ ਤੇ ਕੀ ਕਰਾਂਗੇ। ਬਹੁਤ ਵੱਡਾ, ਬਹੁਤ ਵੱਡਾ ਕੰਮ ਕਰਾਂਗੇ। <laughs> सरफरोशी की तमन्ना अब हमारे दिल में है, देखना है जोर कितना बाज़ुए कातिल में है। हैं जी, वक्त आने पे बता देंगे तुझे ऐ आसमां, हम अभी से क्या बताएं क्या हमारे दिल में है। ਇੱਕ ਤੁਹਾਨੂੰ ਹੋਰ ਇਹਦੇ ਨਾਲ ਲੱਗਦਾ, ਕਹਿੰਦਾ, हो गई है पीड़ पर्वत सी पिघलनी चाहिए, हो गई है पीड़ पर्वत सी पिघलनी चाहिए, इस हिमालय से कोई गंगा निकलनी चाहिए। कोई हंगामा खड़ा करूं, कोई हंगामा खड़ा करूं, ये मेरा मकसद नहीं, मेरी कोशिश है कि ये सूरत बदलनी चाहिए। ਅਸੀਂ ਇਹ ਸੂਰਤ ਬਦਲਣ ਦੇ ਰੌਂ ਦੇ ਵਿੱਚ ਹਾਂ, ਅਸੀਂ ਇੱਕ ਨਵੀਂ ਪਰਤ ਪਾਉਣ ਦੇ ਰੌਂ ਦੇ ਵਿੱਚ ਹਾਂ। ਜਿਹੜੀ ਮੇਰੀ ਗੱਲ ਇਕੱਠੇ ਹੋਣ ਦੀ ਗਾਇਕ ਕਰ ਨਹੀਂ ਸਕੇ, ਅਸੀਂ ਇੱਕ ਬਹੁਤ ਵੱਡਾ ਪਲੇਟਫਾਰਮ ਨੂੰ ਉਸਾਰਨ ਜਾ ਰਹੇ ਹਾਂ, ਜਿਹਨੂੰ ਆਉਣ ਵਾਲੀਆਂ ਸਦੀਆਂ ਤੱਕ ਲੋਕ ਯਾਦ ਰੱਖਣਗੇ। ਮੈਂ ਤੇ ਅਮਨ ਫੁੱਲਾਂ ਵਾਲਾ।
ਦਰਸ਼ਕੋ, ਜਿਹੜੇ ਪੁਰਾਣੇ ਗਾਇਕ ਕਹਿ ਦਈਏ, ਜਦੋਂ ਉਹਨਾਂ ਦਾ ਸਮਾਂ ਸੀ, ਉਦੋਂ ਉਹਨਾਂ ਨੇ ਚਾਰ ਪੈਸੇ ਵਧੀਆ ਕਮਾਏ, ਲੇਕਿਨ ਸਮਾਂ ਸਦਾ ਇੱਕੋ ਜਿਹਾ ਸਥਿਰ ਨਹੀਂ ਰਹਿੰਦਾ। ਜਦੋਂ ਉਹਨਾਂ ਦੀ ਗਾਇਕੀ ਦਾ ਦੌਰ ਖਤਮ ਹੋਇਆ, ਉਸ ਤੋਂ ਬਾਅਦ ਆਪਾਂ 90-95% ਜਿਹੜੇ ਗਵੱਈਏ ਸੀ, ਗਾਇਕ ਸੀ, ਜਿਨ੍ਹਾਂ ਕੋਲ ਕੋਈ ਠੋਸ ਆਮਦਨੀ ਦਾ ਸਾਧਨ ਨਹੀਂ ਸੀ, ਉਸ ਤੋਂ ਬਾਅਦ ਉਹ ਰੁਲ ਗਏ।
ਬਾਅਦ 'ਚ ਉਹ ਦੁਹਾਈਆਂ ਦਿੰਦੇ ਸੀ, ਸਾਡੀ ਕੋਈ ਪੁੱਛ ਦੇਖੋ, ਸਾਡਾ ਕੁਝ ਦੇਖੋ। ਜਦੋਂ ਉਹਨਾਂ ਦਾ ਸਮਾਂ ਸੀ, ਉਦੋਂ ਕੋਈ ਕਾਰਨ ਸੀ, ਉਹ ਆਪਣਾ ਕੁਝ ਸੰਭਾਲ ਨਹੀਂ ਸਕੇ, ਉਹ ਆਪਣੇ ਜੋਗਾ ਬਚਾ ਨਹੀਂ ਸਕੇ।
ਉਹਨਾਂ ਨੇ ਕਿਸੇ ਨੂੰ ਨਹੀਂ ਦੇਖਿਆ। ਨਹੀਂ,
ਜਾਂ ਤੁਹਾਡੀ ਗੱਲ ਵੀ ਆ ਵੀ ਉਹ ਜੇ ਪਬਲਿਕ ਲਈ ਕੁਝ ਕੀਤਾ ਹੁੰਦਾ ਤਾਂ ਦੁਨੀਆ ਉਹਨਾਂ ਦੇ ਲਈ ਅੱਗੇ ਆਉਂਦੀ, ਤਾਂ ਉਹਨਾਂ ਦਾ ਉਹ ਸਾਂਭਿਆ ਜਾਂਦਾ।
ਫੇਰ ਪਾਰ ਲੱਗਾ।
ਤੁਸੀਂ ਆਪਣੇ ਟਾਈਮ ਦੇ ਵਿੱਚ ਵਧੀਆ ਨੋਟ ਕਮਾਏ, ਸਾਰਾ ਕੁਝ ਸਹੀ ਕਰ ਲਿਆ, ਪਰਮਾਤਮਾ ਨੇ ਵਧੀਆ ਤੁਹਾਡੇ ਤੇ ਆਸ਼ੀਰਵਾਦ ਦਿੱਤਾ, ਬਾਲ ਬੱਚੇ ਸਭ ਆਪਣੇ ਆਪਣੇ ਕੰਮੀਂ ਲੱਗ ਗਏ। ਹੁਣ ਦੇ ਟਾਈਮ ਤੁਸੀਂ ਕੀ ਕਰ ਰਹੇ ਹੋ ਫਿਰ? ਹੁਣ ਕੀ ਕਰਦੇ ਹੋ ਕਿ ਤੁਸੀਂ ਪੂਰੀ ਦੀ ਪੂਰੀ ਤਰ੍ਹਾਂ ਆਪਣਾ ਕਹਿੰਦੇ ਵੀ ਆਪਾਂ ਤਾਂ ਰਿਟਾਇਰਮੈਂਟ ਵੀ ਲੈਣੀ ਹੈ ਤਾਂ ਗਾਇਕੀ ਤੋਂ ਲੈਣੀ ਹੈ, ਜੇ ਐਂਟਰੀ ਕੀਤੀ ਤਾਂ ਗਾਇਕੀ ਦੇ ਵਿੱਚ ਕੀਤੀ, ਜਾਂ ਕੋਈ ਹੋਰ ਵੀ ਕੰਮ ਕਰਦੇ ਹੋ?
ਨਹੀਂ, ਮੇਰਾ ਜਿਹੜਾ ਸ਼ੌਕ ਹੈ ਤੁਸੀਂ ਦੇਖ ਲਿਆ ਮੇਰਾ ਫਾਰਮ ਤੇ ਹੈ ਨਾ, ਮੈਂ ਕਿਸ ਤਰ੍ਹਾਂ ਦਾ। ਹੋਰ ਤਾਂ ਕੋਈ ਕੰਮ ਮੈਂ ਗਾਇਕੀ ਤੋਂ ਬਿਨਾਂ ਕਰਦਾ ਨਹੀਂ, ਇਹੀ ਹੋ ਜੇ ਤਾਂ ਬਹੁਤ ਵੱਡੀ ਗੱਲ ਹੈ, ਤੇ ਇਹਨੂੰ ਛੱਡਣ ਵਾਲਾ ਮੈਂ ਤੇ ਦਿਲਜੀਤ ਹੈ ਨਹੀਂ ਗੇ ਆਪਣੀ ਇਹਦੇ ਵਿੱਚ। ਪਰ ਜਿਹੜੀ ਗੱਲ ਤੁਸੀਂ ਗੱਲ ਕਰਦੇ ਹੋ ਵੀ ਜਦੋਂ ਉਹ ਪੀਕ ਤੇ ਸੀਗੇ ਬੰਦੇ ਜਿਹੜੇ ਬਾਅਦ ਚ ਰੁਲੇ, ਤੁਸੀਂ ਕਹਿੰਦੇ ਵੀ ਬਾਅਦ ਚ ਉਹਨਾਂ ਨੂੰ ਪੁੱਛਿਆ ਨਹੀਂ ਗਿਆ, ਦੱਸਿਆ ਨਹੀਂ ਗਿਆ, ਉਹਨਾਂ ਨੇ ਆਪਣੇ ਟਾਈਮ ਵਿੱਚ ਤਾਂ ਕਿਸੇ ਨੂੰ ਪੁੱਛਿਆ ਦੱਸਿਆ ਨਹੀਂ। ਮੇਰਾ ਤਾਂ ਤੁਸੀਂ ਪਿਛਲੇ 40 ਸਾਲ ਦਾ ਰਿਕਾਰਡ ਕੱਢ ਕੇ ਦੇਖ ਲਓ, ਮੈਂ ਤਾਂ ਪ੍ਰੋਪਰ ਸੇਵਾ ਕਰਦਾ, ਪ੍ਰੋਪਰ ਆਪਣੇ ਭੈਣ ਭਰਾਵਾਂ ਦੀ ਹੈਲਪ ਕਰਦਾ। ਹਰ ਲਾਈਨ ਦੇ ਵਿੱਚ ਹਰ ਉਹ ਬੰਦਾ ਜਿਹੜਾ ਟੁੱਟਦਾ ਡੁੱਬਦਾ, ਜਿਹੜਾ ਮੇਰੇ ਤੱਕ ਉਮੀਦ ਰੱਖਦਾ, ਮੈਂ ਉਹਦੀ ਬਾਂਹ ਫੜਦਾ, ਠੀਕ ਹੈ ਨਾ। ਮੈਨੂੰ ਤਾਂ ਤੁਸੀਂ ਇਹ ਗੱਲ ਕਹਿ ਨਹੀਂ ਸਕਦੇ, ਤੇ ਮੈਂ ਤਾਂ ਤੁਹਾਨੂੰ ਇਹ ਦੱਸ ਹੀ ਰਿਹਾ ਵੀ ਮੈਂ ਤਾਂ ਕੀ ਅਸੀਂ ਬਹੁਤ ਵੱਡਾ ਇੱਕ ਪਲੇਟਫਾਰਮ ਉਸਾਰਨ ਜਾ ਰਹੇ ਹਾਂ। ਸਾਡੇ ਕੋਲ ਤਾਂ ਟਾਈਮ ਹੀ ਨਹੀਂ ਹੈ, ਇੰਨੀ ਕੁ ਵਧੀਆ ਸੋਚ ਰੱਖ ਕੇ ਚੱਲ ਰਹੇ ਹਾਂ ਵੀ ਆਉਣ ਵਾਲੀਆਂ ਸਦੀਆਂ 'ਚ ਕਈਆਂ ਦੇ ਦੁੱਖ ਵੰਡਾਵਾਂਗੇ, ਕਈਆਂ ਦੇ ਦੁੱਖ ਦੂਰ ਕਰਾਂਗੇ। ਬਸ ਤੁਸੀਂ ਗੱਲ ਨੂੰ ਸਮਝ ਲਓ ਮੇਰੀ ਨੂੰ। ਬਹੁਤ।
ਮੈਂ ਸੋਚਿਆ ਸੀ ਵੀ ਇਸ ਤੋਂ ਬਿਨਾਂ ਜਾਂ ਤੁਹਾਨੂੰ ਹਲਵਾਈਆਂ ਦਾ ਸ਼ੌਂਕ ਹੋਊਗਾ, ਲੱਡੂ ਵੱਟਣੇ ਆਉਂਦਾ। ਹੁਣ ਜ਼ਿਆਦਾ ਸਮਾਂ ਨਹੀਂ ਲੈਣਾ, ਟਾਈਮ ਜ਼ਿਆਦਾ ਲੱਗ ਗਿਆ ਸੀ, ਸਮਾਪਤੀ ਕਰਨੀ, ਬਸ ਇਹ ਗੀਤ ਸੁਣਾ ਦਿਓ।
ਇਹ ਮੀਤੇ ਦਾ ਗੀਤ ਹੈ, ਇਹ ਮੀਤੇ ਗਿੱਲ ਦਾ ਗੀਤ ਹੈ। ਅੱਜ ਵਿਆਹ ਤੇਰੇ ਵਿੱਚ ਹਾਣ ਦੀਏ ਮੈਂ ਡਾਵਾਂ ਡੋਲ ਜਿਹਾ ਫਿਰਦਾ ਨੀ, ਤੱਕ ਸਿਹਰੇ ਬੰਨੇ ਦੁਸ਼ਮਣ ਦੇ ਮੇਰੇ ਵੇਖ ਕਾਲਜਾ ਕਿਰਦਾ ਨੀ। ਪਾਲੇ ਹੋਏ ਨਾਲ ਪਿਆਰਾਂ ਦੇ, ਪਾਲੇ ਨਾਲ ਪਿਆਰਾਂ ਦੇ ਅੱਜ ਬੂਟੇ ਪੱਟਣੇ ਪੈ ਗਏ ਨੀ। ਉਹ ਤੇਰੇ ਵਿਆਹ ਦੇ ਲੱਡੂ ਹਾਣ ਦੀਏ ਮੈਨੂੰ ਹੱਥੀਂ ਵੱਟਣੇ ਪੈ ਗਏ ਨੀ। ਵਿਆਹ ਦੇ ਲੱਡੂ ਹਾਣ ਦੀਏ ਹੱਥੀਂ ਵੱਟਣੇ ਪੈ ਗਏ ਨੀ।
ਅੱਛਾ ਜੀ ਬਾਈ ਜੀ, ਬਹੁਤ ਬਹੁਤ ਮਿਹਰਬਾਨੀ, ਤੁਸੀਂ ਬਹੁਤ ਸਮਾਂ ਕੱਢ ਕੇ ਸਾਨੂੰ ਮੁਲਾਕਾਤ ਦਿੱਤੀ।
ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ। ਇੱਕ ਵਾਰੀ ਫੇਰ Maha Punjab USA channel ਦਾ, ਤੁਹਾਡੇ ਸਾਰੇ ਸਰੋਤਿਆਂ ਦਾ, ਤੁਹਾਡੀ ਟੀਮ ਦਾ ਸ਼ੁਕਰੀਆ ਅਦਾ ਕਰਦਾ ਔਰ ਮੈਂ ਉਮੀਦ ਕਰਦਾ ਕਿ ਅਸੀਂ ਚੰਗਾ ਪ੍ਰੋਗਰਾਮ ਉਲੀਕਿਆ ਤੇ ਤੁਸੀਂ ਉਸ ਤੋਂ ਬਾਅਦ ਦਾ ਉਹਦੇ ਵਿੱਚ ਵੀ ਐਡਵਾਈਜ਼ ਵੀ ਕਰਿਓ, ਹੈਲਪ ਵੀ ਕਰਿਓ ਤੇ ਸਾਡੀ ਭਾਵਨਾ ਨੂੰ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਿਓ। ਅਗਲੀ ਇੰਟਰਵਿਊ ਵਾਸਤੇ ਆਪਾਂ ਤਿਆਰੀ ਕਰਾਂਗੇ ਤੇ ਉਹ ਕੰਮ ਨੂੰ ਉਲੀਕ ਲਈ ਅਨਾਉਂਸ ਕਰਾਂਗੇ ਤੁਹਾਡੇ ਚੈਨਲ ਤੋਂ। Thank you, ਮਿਹਰਬਾਨੀ, ਬਹੁਤ ਬਹੁਤ ਸ਼ੁਕਰੀਆ।
ਅੱਛਾ ਜੀ ਦਰਸ਼ਕੋ,
ਪਿਆਰ ਭਰੀ ਸਤਿ ਸ਼੍ਰੀ ਅਕਾਲ।
ਮਿਲਦੇ ਹਾਂ ਜੀ ਕਿਸੇ ਹੋਰ ਸ਼ਖਸੀਅਤ ਨਾਲ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ।